ਹਾਂਜੀ, ਸਤਿ ਸ਼੍ਰੀ ਅਕਾਲ। ਮੈਂ ਜਸਵੀਰ, ਤੁਹਾਡਾ ਸਵਾਗਤ ਹੈ Jasveer Kaur Rasoi ਦੇ ਵਿੱਚ। ਅੱਜ ਜੀ ਬਣਾਵਾਂਗੇ ਆਪਾਂ ਬਚੀਆਂ ਰੋਟੀਆਂ ਦਾ ਚੂਰਮਾ ਬਣਾਵਾਂਗੇ। ਅੱਜ ਬਹੁਤ ਵਧੀਆ ਚੂਰਮਾ ਬਣਦਾ। ਇਹ ਆਪਣੇ ਕੋਲੇ ਚਾਰ ਰੋਟੀਆਂ ਹੈਗੀਆਂ ਤੇ ਆਪਾਂ ਹੁਣ ਇਹਦੇ ਵਾਸਤੇ ਆਪਾਂ ਲਏ ਮਗਜ ਤੇ ਬਦਾਮ ਤੇ ਕਿਸ਼ਮਿਸ਼ ਤੇ ਕੱਦੂ ਦੇ ਬੀਜ ਹੈ। ਇੱਧਰ ਆਪਾਂ ਸ਼ੱਕਰ ਲਈ ਹੈ ਗੁੜ ਵਾਲੀ, ਆਪਾਂ ਗੁੜ ਵੀ ਪਾ ਸਕਦੇ ਹਾਂ ਕੱਦੂਕਸ ਕਰਕੇ, ਤੇ ਆਹ ਨਾਰੀਅਲ ਦਾ ਬੁਰਾਦਾ ਹੈ। ਤੇ ਹੁਣ ਜੀ ਆਪਾਂ ਛੋਟੇ ਛੋਟੇ ਪੀਸ ਕਰਕੇ ਨਾ ਆਪਾਂ ਮਿਕਸੀ ਜੱਗ ਦੇ ਵਿੱਚ ਪਾ ਕੇ ਇਹਨੂੰ ਗ੍ਰਾਈਂਡ ਕਰਾਂਗੇ। ਛੋਟੇ ਰੋਟੀਆਂ ਆਪਾਂ ਜੀ ਗ੍ਰਾਈਂਡ ਕਰ ਲਈਆਂ, ਦੇਖੋ ਇਸ ਤਰ੍ਹਾਂ ਕਰਕੇ ਇੰਨਾ ਬਰੀਕ ਕਰਨਾ ਹੈਗਾ, ਬਹੁਤ ਹੀ ਵਧੀਆ ਬਰੀਕ ਹੋ ਗਿਆ ਇਹ। ਤੇ ਹੁਣ ਆਪਾਂ ਇੱਧਰ ਕੜਾਹੀ ਦੇ ਵਿੱਚ ਪਾਉਣੇ ਆ। ਇਹਦੇ ਵਿੱਚ ਇੱਕ ਆਪਣੀ ਕੜਛੀ ਘਿਓ ਦੀ ਪਾਈ ਹੈ। ਗੈਸ ਔਨ ਕਰਦੇ ਹਾਂ ਆਪਾਂ। ਜਦੋਂ ਘਿਓ ਗਰਮ ਹੋ ਗਿਆ ਵਿੱਚ ਫਿਰ ਆਪਾਂ ਆਹ ਚੂਰਮਾ ਪਾਵਾਂਗੇ, ਰੋਟੀਆਂ ਦਾ ਚੂਰਾ ਨਾ ਜਿਹੜਾ ਇਹ ਪਾਵਾਂਗੇ। ਘਿਓ ਆਪਣਾ ਗਰਮ ਹੋ ਗਿਆ ਤੇ ਹੁਣ ਆਪਾਂ ਰੋਟੀ ਦਾ ਚੂਰਾ ਵਿੱਚ ਪਾ ਦਿਆਂਗੇ। ਹੁਣ ਆਪਾਂ ਇਹਨੂੰ ਬਹੁਤ ਹੀ ਵਧੀਆ ਭੁੰਨਾਂਗੇ, ਜਿੰਨਾ ਚਿਰ ਇਹ ਲਾਲ ਨਹੀਂ ਹੋ ਜਾਂਦਾ ਨਾ ਓਨਾ ਚਿਰ ਭੁੰਨਾਂਗੇ ਆਪਾਂ ਇਹਨਾਂ ਨੂੰ, ਪੰਜ ਸੱਤ ਮਿੰਟ ਲੱਗਣਗੇ। ਆਪਣੇ ਚੂਰਮੇ ਨੂੰ ਪੱਕਦੇ ਨੂੰ ਦੋ ਤਿੰਨ ਤੋਂ ਚਾਰ ਮਿੰਟ ਹੋ ਗਏ ਤੇ ਹਜੇ ਤੱਕ ਪੂਰਾ ਲਾਲ ਨਹੀਂ ਹੋਇਆ, ਇਹ ਪੱਕਿਆ ਨਹੀਂ ਗਾ। ਤੇ ਆਪਾਂ ਇਹਨੂੰ ਸਵਾਰ ਕੇ ਪਕਾਵਾਂਗੇ ਤੇ ਤਿੰਨ ਚਾਰ ਮਿੰਟ ਹੀ ਹੋਰ ਲੱਗਣਗੇ। ਹਾਂਜੀ, ਚੂਰਮਾ ਆਪਣਾ ਪੱਕ ਗਿਆ, ਬਹੁਤ ਵਧੀਆ ਭੁੱਜ ਗਿਆ। ਆ ਦੇਖੋ ਲਾਲ ਹੋ ਗਿਆ ਤੇ ਨਾਲੇ ਬਿਖਰਿਆ ਬਿਖਰਿਆ ਹੋ ਗਿਆ ਦੇਖੋ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਖੋਪੇ ਦਾ ਬੂਰਾ। ਇੱਧਰ ਆਪਾਂ ਡਰਾਈ ਫਰੂਟ ਪਾ ਦਿਆਂਗੇ, ਇੱਧਰ ਆਪਾਂ ਮਗਜ ਪਾ ਦਿਆਂਗੇ। ਹੁਣ ਇਹਨਾਂ ਨੂੰ ਮਿਕਸ ਕਰ ਲਾਂਗੇ, ਇਹ ਵੀ ਵਿੱਚ ਭੁੱਜ ਜਾਣਗੇ। ਹੁਣ ਆਪਾਂ ਇਹਦੇ ਵਿੱਚ ਆ ਸ਼ੱਕਰ ਪਾਵਾਂਗੇ ਗੁੜ ਵਾਲੀ। ਆਪਾਂ ਗੁੜ ਨਾ ਕੱਦੂਕਸ ਕਰਕੇ ਪਾ ਸਕਦੇ ਹਾਂ, ਤੇ ਮੈਨੂੰ ਟਾਈਮ ਹੈ ਨਹੀਂ ਸੀ ਅੱਜ, ਫਿਰ ਮੈਂ ਗੁੜ ਦੀ ਸ਼ੱਕਰ ਹੀ ਪਾਤੀ ਹੈ। ਬਸ ਦੋ ਤਿੰਨ ਮਿੰਟ ਹੀ ਪਕਾਵਾਂਗੇ ਤੇ ਚੂਰਮਾ ਆਪਣਾ ਤਿਆਰ ਹੈ। ਹਾਂਜੀ, ਦੋ ਤਿੰਨ ਮਿੰਟ ਆਪਾਂ ਪਕਾ ਲਿਆ ਤੇ ਹੁਣ ਆਪਾਂ ਗੈਸ ਆਫ ਕਰ ਦਿੰਨੇ ਹਾਂ ਤੇ ਹੁਣ ਆਪਾਂ ਇਹਨੂੰ ਕਰਦੇ ਹਾਂ ਸਰਵ। ਲਓ ਜੀ, ਚੂਰਮਾ ਬਣ ਕੇ ਆਪਣਾ ਹੋ ਗਿਆ ਤਿਆਰ ਤੇ ਬਹੁਤ ਵਧੀਆ ਬਣਿਆ। ਨਾਲੇ ਰੋਟੀਆਂ ਆਪਣੀਆਂ ਵਿਲੇ ਲੱਗ ਗਈਆਂ, ਨਾਲੇ ਆਪਣੇ ਵਧੀਆ ਖਾਣ ਵਾਲੀ ਚੀਜ਼ ਬਣ ਗਈ। ਚੂਰਮਾ ਬਹੁਤ ਹੀ ਵਧੀਆ ਬਣਿਆ, ਤੁਸੀਂ ਵੀ ਘਰੇ ਟਰਾਈ ਕਰਿਓ। ਸਾਡੀ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ।